ਸ਼ੁਭਕਰਨ ਜਿਹੜਾ ਇਸੇ ਟਰੈਕਟਰ ਦੇ ਨਾਲ ਰਾਹੀਂ ਜਿਹੜਾ ਉਹ ਖਨੌਰੀ ਬਾਰਡਰ ਦੇ ਉੱਤੇ ਆਇਆ ਤੇ ਪਿੰਡ ਬੱਲੋ ਦੀ ਇਹ ਟਰਾਲੀ ਹੈ। ਕੱਪੜੇ ਜਿਹੜੇ ਸ਼ੁਭਕਰਨ ਦੇ ਉਹ ਇਸੇ ਨਾਲ ਧਰੇ ਧਰਾਏ ਜਿਹੜੇ ਇਸ ਵਕਤ ਰਹਿ ਗਏ ਨੇ। ਤਾਂ ਇਹ ਪੈਕਿੰਗ ਜਿਹੜੀ ਹੈ ਸ਼ੁਭਕਰਨ ਜਿਹੜਾ ਉਹ ਪਿੰਡੋਂ ਕਰਕੇ ਲੈ ਕੇ ਆਇਆ ਸੀ, ਤਾਂ ਉਸੇ ਤਰ੍ਹਾਂ ਦੇ ਨਾਲ ਅਜੇ ਵੀ ਇਸੇ ਤਰ੍ਹਾਂ ਨਾਲ ਪਈ ਹੈ।
ਉਹਨਾਂ ਦੇ ਨਾਲ ਦਾ ਮੁੰਡਾ ਮੈਨੂੰ ਲੈਣ ਚਲਾ ਗਿਆ ਬਾਰਡਰ ਤੋਂ। ਉਹ ਮੈਨੂੰ ਕਹਿੰਦਾ ਵੀ ਉਹ ਚਲੇ ਨਾ ਜਾਣ, ਉਹ ਮੇਰੇ ਆਉਂਦੇ ਨੂੰ ਚਲਾ ਗਿਆ ਸੀ। ਸਾਨੂੰ ਉੱਥੇ ਅੱਗੇ ਮਿਲਿਆ ਜੀ ਉਹ।
ਨਹੀਂ, ਇੱਥੇ ਬੰਦੇ ਖੜੇ ਐ ਤੇ ਉਹਨਾਂ ਖੜਿਆਂ ਨੂੰ ਗੋਲੀ ਮਾਰ ਕੇ ਮਾਰੀ ਜਾਂਦੀ। ਟਰੈਕਟਰ ਕਿੰਨੇ ਆ ਕੇ ਟਰੈਕਟਰ ਤੋੜ ਗਏ।
ਬਹੁਤ ਵਧੀਆ ਸੁਭਾਅ ਦਾ ਬੰਦਾ ਸੀ, ਭੱਜੇ ਹੀ ਆਉਂਦਾ, ਬਾਪੂ ਜੀ ਆ ਜਾਓ ਆ ਜਾਓ, ਸਾਡੇ ਲਈ ਜਾਂਦਾ, ਬਾਪੂ ਚਾਹ ਕਰ ਲਈ, ਹਾਂ ਕਰ ਲਈ, ਆ ਜਾ ਪੀ ਲੈ। ਇੰਨਾ ਚੰਗਾ ਸੁਭਾਅ ਦਾ ਤਾਂ ਬੰਦਾ ਹੀ ਨਹੀਂ ਸੀ।
21 ਫਰਵਰੀ ਨੂੰ ਹਰਿਆਣਾ ਪ੍ਰਸ਼ਾਸਨ ਅਤੇ ਕਿਸਾਨਾਂ ਵਿਚਾਲੇ ਮੁੱਠਭੇੜ ਦਰਮਿਆਨ 21 ਸਾਲਾਂ ਸ਼ੁਭਕਰਨ ਦੀ ਜਿਹੜੀ ਮੌਤ ਆ ਹੋ ਗਈ ਅਤੇ ਸ਼ੁਭਕਰਨ ਜਿਹੜਾ ਇਸੇ ਟਰੈਕਟਰ ਦੇ ਨਾਲ ਰਾਹੀਂ ਜਿਹੜਾ ਉਹ ਖਨੌਰੀ ਬਾਰਡਰ ਦੇ ਉੱਤੇ ਆਇਆ ਤੇ ਪਿੰਡ ਬੱਲੋ ਦੀ ਇਹ ਟਰਾਲੀ ਹੈ, ਜਿਸ ਦੇ ਵਿੱਚ ਸ਼ੁਭਕਰਨ ਵੱਲੋਂ ਆਪਣਾ ਜਿਹੜਾ ਸਮਾਨ ਪੈਕ ਕਰਕੇ ਜਿਹੜਾ ਰੱਖਿਆ ਗਿਆ ਅਤੇ ਪਿੰਡ ਵਾਲਿਆਂ ਦੇ ਮੁਤਾਬਕ, ਦੱਸਣ ਮੁਤਾਬਕ ਜਿਹੜਾ 16 ਤਰੀਕ ਨੂੰ ਉਹ ਪਿੰਡ ਤੋਂ ਰਵਾਨਾ ਹੋਇਆ, ਲੇਕਿਨ ਜਿਉਂਦਾ ਜੀ ਕਦੇ ਪਿੰਡ ਵਾਪਿਸ ਨਾ ਜਾ ਸਕਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਵੱਲੋਂ ਵੀ ਦਿੱਲੀ ਕਿਸਾਨੀ ਅੰਦੋਲਨ ਦੇ ਵਿੱਚ ਵੀ ਜਿਹੜਾ ਸ਼ੁਭਕਰਨ ਦਾ ਜਿਹੜਾ ਯੋਗਦਾਨ ਰਿਹਾ ਹੈ। 2 ਵਰੇ ਪਹਿਲਾਂ ਜਿਹੜਾ ਸ਼ੁਭਕਰਨ ਜਿਹੜਾ ਉਹ ਜਿੱਤ ਕੇ ਜ਼ਰੂਰ ਵਾਪਸ ਆਇਆ, ਇੱਕ ਪਰਿਵਾਰ ਦੀ ਆਸ ਬੱਝੀ, ਜਿਸ ਤੋਂ ਬਾਅਦ ਦੇ ਵਿੱਚ ਇੱਕ ਵਾਰੀ ਫੇਰ ਜਦੋਂ ਅੰਦੋਲਨ ਸ਼ੁਰੂ ਹੋਇਆ ਤਾਂ ਉਸ ਵਕਤ ਫੇਰ ਸ਼ਮੂਲੀਅਤ ਜਿਹੜੀ ਸ਼ੁਭਕਰਨ ਵੱਲੋਂ ਜਿਹੜੀ ਦਿੱਤੀ ਗਈ। ਦੱਸਿਆ ਜਾ ਰਿਹਾ ਕਿ ਇਹ ਸ਼ੁਭਕਰਨ ਦਾ ਬੈਗ ਹੈ ਜੋ ਪੈਕ ਕਰਕੇ ਲੈ ਕੇ ਆਇਆ ਸੀ। ਤਾਂ ਹੁਣ ਇੱਥੇ ਪਿੰਡ ਵਾਸੀ ਮੌਜੂਦ ਨੇ, ਜਿਹੜੇ ਸੰਗੀ ਸਾਥੀ ਨਾਲ ਦੇ ਸੀ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਕੱਪੜੇ ਜਿਹੜੇ ਸ਼ੁਭਕਰਨ ਦੇ ਉਹ ਇਸੇ ਨਾਲ ਧਰੇ ਧਰਾਏ ਜਿਹੜੇ ਇਸ ਵਕਤ ਰਹਿ ਗਏ ਨੇ। ਤਾਂ ਇਹ ਪੈਕਿੰਗ ਜਿਹੜੀ ਹੈ ਸ਼ੁਭਕਰਨ ਜਿਹੜਾ ਉਹ ਪਿੰਡੋਂ ਕਰਕੇ ਲੈ ਕੇ ਆਇਆ ਸੀ, ਤਾਂ ਉਸੇ ਤਰ੍ਹਾਂ ਦੇ ਨਾਲ ਅਜੇ ਵੀ ਇਸੇ ਤਰ੍ਹਾਂ ਨਾਲ ਪਈ ਹੈ। ਤਾਂ ਇੱਥੇ ਜਿਹੜੇ ਨਾਲ ਮੌਜੂਦ ਸਨ, ਜਿਨ੍ਹਾਂ ਨਾਲ ਆਖਰੀ ਸਮਾਂ ਸ਼ੁਭਕਰਨ ਵੱਲੋਂ ਬਿਤਾਇਆ ਗਿਆ, ਉਹ ਸਾਡੇ ਨਾਲ ਮੌਜੂਦ ਨੇ। ਬਾਈ, ਤੁਹਾਡੇ ਨਾਲ ਰਹਿੰਦੇ ਰਹੇ ਇੱਥੇ?
ਹਾਂਜੀ, ਮੈਂ ਸੁਬਾਹ ਆਇਆ ਜੀ 21 ਤਰੀਕ ਨੂੰ। ਮੇਰੇ ਆਉਣ ਤੋਂ ਪਹਿਲਾਂ ਮੈਨੂੰ ਮੰਨ ਲਓ ਉਹਨਾਂ ਦੇ ਪਿੰਡ ਦਾ ਮੁੰਡਾ ਜੀ, ਮੇਰਾ ਨਾਲ ਪਿੰਡ ਆ ਜੀ ਰਾਮਪੁਰਾ ਪਿੰਡ, ਉਹਨਾਂ ਦੇ ਨਾਲ ਦਾ ਮੁੰਡਾ ਮੈਨੂੰ ਲੈਣ ਚਲਾ ਗਿਆ ਬਾਰਡਰ ਤੋਂ। ਉਹ ਮੈਨੂੰ ਕਹਿੰਦਾ ਵੀ ਉਹ ਚਲੇ ਨਾ ਜਾਣ, ਉਹ ਮੇਰੇ ਆਉਂਦੇ ਨੂੰ ਚਲਾ ਗਿਆ ਸੀ। ਸਾਨੂੰ ਉੱਥੇ ਅੱਗੇ ਮਿਲਿਆ ਜੀ ਉਹ।
ਮਿਲਿਆ ਸੀਗਾ?
ਹਾਂਜੀ।
ਆਖਰੀ ਵਾਰ ਕੋਈ ਗੱਲਬਾਤ ਹੋਈ ਸੀਗੀ ਜਾਂ ਕਿ?
ਬਸ ਉਦੋਂ ਜੀ ਮੋਰਚਾ ਭਖਿਆ ਪਿਆ ਸੀ ਉੱਥੇ ਜੀ, ਤਾਂ ਬਸ ਉਹ ਉਹਦੇ 'ਚ ਹੀ ਮੰਨ ਲਓ ਪਿੰਡ ਦੇ ਮੁੰਡੇ ਨੇ ਉਹਦੇ ਨੇ ਜੀ ਕੁਲਦੀਪ ਸਿੰਘ ਨੇ ਉਹਨੂੰ ਇਹ ਵੀ ਕਿਹਾ ਵੀ ਆਪਦੀ ਬਚਤ ਨਾਲ, ਧਿਆਨ ਨਾਲ, ਪਰ ਉਹਨੂੰ ਨਹੀਂ ਪਤਾ ਸੀ ਵੀ ਮੇਰੇ ਨਾਲ ਇਦਾਂ ਹੋ ਜਾਣੀ ਹੈ ਜੀ।
ਇਹ ਤਾਨਾਸ਼ਾਹੀ ਹੈ ਜੀ ਬੀਜੇਪੀ ਸਰਕਾਰ ਦੀ, ਜਿਹੜੀ ਕਿ ਬਹੁਤ ਮੰਦਭਾਗੀ ਹੈਗੀ। ਅਸੀਂ ਆਪਦੀ ਮੰਗ ਲੈਣ ਵਾਸਤੇ ਆਏ ਹਾਂ ਸ਼ਾਂਤਮਈ। ਅਸੀਂ ਸਾਡਾ ਧਰਨਾ ਹੈਗਾ, ਸਾਡਾ ਕੋਈ ਝਗੜਾ ਨਹੀਂ ਸੀਗਾ। ਅਸੀਂ ਕੋਈ ਨਾ ਕੋਈ ਕਿਸੇ ਨੇ ਪੱਥਰ ਮਾਰਿਆ, ਕਿਸੇ ਨੇ ਕੁਛ ਨਹੀਂ ਕੀਤਾ। ਤਾਨਾਸ਼ਾਹੀ ਸਰਕਾਰ ਹੈਗੀ, ਇਹ ਸਾਡੇ ਤੇ ਬਹੁਤ ਜ਼ੁਲਮ ਕਰ ਰਹੀ ਹੈ।
ਤੇ ਸਾਡੇ ਨਿਹੱਥੇ ਬੰਦੇ ਖੜੇ ਐ ਤੇ ਉਹਨਾਂ ਖੜਿਆਂ ਨੂੰ ਗੋਲੀ ਮਾਰ ਕੇ ਮਾਰੀ ਜਾਂਦੀ ਹੈ। ਟਰੈਕਟਰ ਕਿੰਨੇ ਆ ਕੇ ਟਰੈਕਟਰ ਤੋੜ ਗਏ। ਆਰਐਸਐਸ ਦੇ ਬੰਦੇ ਹੈਗੇ ਤੇ ਉਹ ਨਾਲ ਹਰਿਆਣਾ ਪੁਲਿਸ ਹੈਗੀ, ਹਰਿਆਣਾ ਪੁਲਿਸ ਜਿਹੜੀ ਹੈਗੀ ਤੇ ਸੀਆਰਪੀਐਫ ਹੈਗੀ, ਅੰਦਰ ਆ ਕੇ ਤੇ ਉਹਨਾਂ ਨੇ ਗੋਲੀ ਮਾਰ ਕੇ ਮਾਰਿਆ। ਇਹ ਇਸ ਤੋਂ ਮੰਦਭਾਗੀ ਘਟਨਾ ਹੋਰ ਕੀ ਹੋਊਗੀ? ਆਪਦੀ ਮੰਗ ਵਾਸਤੇ ਬੈਠੇ ਹਾਂ ਅਸੀਂ। ਅਸੀਂ ਕੋਈ ਲੜਨ ਵਾਸਤੇ, ਅਸੀਂ ਸਰਕਾਰ ਨੂੰ ਦੇ ਨਾਲ ਗੋਲੀਆਂ ਨਾਲ ਲੜਨ ਨੂੰ ਪੂਰੇ ਨਹੀਂ ਆ ਸਕਦੇ ਕਦੇ ਵੀ। ਅਸੀਂ ਆਪਦੀ ਸ਼ਾਂਤਮਈ ਜਿਹੜੀ ਮੰਗ ਹੈ ਉਹ ਮੰਗਣੀ ਹੈ ਤੇ ਆ ਕੇ ਗੋਲੀ ਮਾਰ ਕੇ ਤੇ ਸਾਡਾ ਬੰਦਾ ਮਾਰਤਾ, ਜਿਸ ਕਾਰਨ ਜਿਹੜਾ ਕਿ ਬਹੁਤ ਵਧੀਆ ਬੰਦਾ ਸੀਗਾ ਤੇ ਬਹੁਤ ਅਤਿਆਚਾਰ ਕਰ ਰਹੀ ਹੈ। ਮੈਂ ਕਹਿੰਦਾ ਆਉਣ ਵਾਲੇ ਸਮੇਂ ਬਈ ਬੀਜੇਪੀ ਦਾ ਜਿਹੜਾ ਹੈਗਾ ਉਹਦਾ ਸਾਡੇ ਪਰਿਵਾਰ ਹੀ ਹੈਗੇ, ਜਿੰਨੇ ਵੀ ਜ਼ਿਮੀਂਦਾਰ ਹੈਗੇ ਸਾਡੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਬੀਜੇਪੀ ਦਾ ਬੰਦਾ ਜਾਂ ਲੀਡਰ ਸਾਡੇ ਘਰਾਂ 'ਚ ਨਾ ਵੜੇ, ਸਾਡੇ ਪਿੰਡਾਂ 'ਚ ਨਾ ਵੜੇ। ਕੋਸ਼ਿਸ਼ ਇਹ।
ਬਾਪੂ ਜੀ, ਤੁਸੀਂ ਤਾਂ ਨਾਲ ਰਹਿੰਦੇ ਰਹੇ ਹੋ ਇੱਥੇ।
ਇੱਥੇ ਹਾਂਜੀ, ਪਰੌਠੇ ਇਕੱਠੇ ਲਾਉਂਦੇ ਰਹੇ ਜੀ, ਸਾਰਾ ਕੁਝ ਇਕੱਠੇ ਹੀ ਕਰਦੇ ਤੇ ਸਾਡਾ ਤਾਂ ਫਰਕ ਹੀ ਨਹੀਂ ਸੀ ਕੋਈ ਡਾਲ ਵੀ ਉਹਨਾਂ ਦਾ। ਬਹੁਤ ਵਧੀਆ ਸੁਭਾਅ ਦਾ ਬੰਦਾ ਸੀ, ਭੱਜੇ ਹੀ ਆਉਂਦਾ, ਬਾਪੂ ਜੀ ਆ ਜਾਓ ਆ ਜਾਓ, ਸਾਡੇ ਲਈ ਜਾਂਦਾ, ਬਾਪੂ ਚਾਹ ਕਰ ਲਈ, ਹਾਂ ਕਰ ਲਈ, ਆ ਜਾ ਪੀ ਲੈ। ਇੰਨਾ ਚੰਗਾ ਸੁਭਾਅ ਦਾ ਤਾਂ ਬੰਦਾ ਹੀ ਨਹੀਂ ਸੀ ਕੋਈ। ਹਜੇ ਅਸੀਂ ਵੀ ਉਹ ਕੌੜੇ ਬੋਲ ਜਾਂਦੇ ਕਿਤੇ ਕਿਤੇ, ਉਹ ਨਹੀਂ ਬੋਲਦਾ ਜਿੰਨਾ। ਆਪ ਆਟਾ ਆਪ ਗੁੰਨਦਾ ਜੀ, 15 ਕਿਲੋ ਆਟਾ, ਦਾਲ ਪਾ ਲਈ ਵਿੱਚ ਪਾ ਲਈ, ਕਹਿੰਦਾ ਆਪਾਂ ਪਰੌਠੇ ਲਾਹਾਂਗੇ ਆਜੋ। ਕੋਈ ਮੁਲਾਜ਼ਮ ਆ ਗਿਆ, 50-50 ਬੰਦੇ, 100-100 ਬੰਦਾ ਰੋਟੀ ਖਾਂਦਾ ਸੀ, ਪਰਵਾਹ ਹੀ ਨਹੀਂ ਸੀ ਕੋਈ। ਕਹਿੰਦਾ ਯਾਰ ਤੁਹਾਨੂੰ ਕਹਿੰਦਾ ਪਕਾਈ।
ਸਾਰਾ ਆਟਾ ਆਪ ਹੀ ਗੁੰਨਦਾ ਸੀ।
ਆਪ ਆਟਾ ਆਪ ਗੁੰਨਦਾ ਸੀ ਜੀ, ਬਾਹਾਂ ਚੜਾ ਲੈਂਦਾ, ਆਪ ਗੁੰਨਦਾ ਸੀ, ਬਹੁਤ ਚੰਗਾ ਮੁੰਡਾ ਸੀ।
ਬਾਈ ਜੀ, ਦੱਸਿਆ ਜਾ ਰਿਹਾ ਕਿ ਪਿੰਡ ਵਾਲੇ ਕਹਿ ਰਹੇ ਨੇ, ਹਾਲਾਂਕਿ ਪਰਿਵਾਰ ਵੀ ਕਹਿ ਰਿਹਾ ਕਿ ਅਸੀਂ ਬਹੁਤ ਫੋਨ ਕੀਤੇ ਵਾਪਸ ਆ ਜਾ, ਪਰ ਉਹਦੇ ਵੱਲੋਂ ਕਿਹਾ ਗਿਆ ਕਿ ਹੁਣ ਅੱਗੇ ਵੱਧ ਕੇ ਜਾਵਾਂਗੇ।
ਹਾਂਜੀ, ਉਹ ਮੇਰੇ ਮਾਮਾ ਜੀ ਦਾ ਮੁੰਡਾ ਉਹਨਾਂ ਨਾਲ ਹੀ ਸੀਗਾ ਜੀ। ਉਹ ਕਹਿੰਦਾ ਵੀ ਮੰਨ ਲਾ ਚਲੇ ਜਾਣਾ ਸੀ, ਉਹਨੇ ਜਾਣਾ ਸੀਗਾ, ਤਾਂ ਮੰਨ ਲਾ ਉਹਨੂੰ ਜਦੋਂ ਕਾਲ 21 ਤਰੀਕ ਦੀ ਹੋ ਗਈ 11 ਵਜੇ ਦੀ, ਤਾਂ ਕਹਿੰਦਾ ਵੀ ਆਪਾਂ ਬੈਰੀਗੇਟ ਤੋਂ ਅੱਗੇ ਲੰਘ ਕੇ ਮੋਰਚੇ ਚੋਂ ਅੱਗੇ ਚਲੇ ਵਾਧਾ ਕਰਕੇ ਫੇਰ ਹੀ ਜਾਵਾਂਗੇ ਵਾਪਸ, ਵੀ ਇਦਾਂ ਮੈਂ ਨਹੀਂ ਜਾ ਸਕਦਾ ਜੀ। ਤਾਂ 21 ਤਰੀਕ ਨੂੰ ਉਹਨੇ ਅੱਗੇ ਵਧਣ ਦਾ ਮੋਰਚਾ ਕਹਿੰਦਾ ਫਤਿਹ ਕਰਾ ਕੇ ਗਾਹਾਂ ਬਾਰਡਰ ਟੱਪ ਕੇ ਫੇਰ ਵਾਪਸ ਜਾਊਂਗਾ ਪਿੰਡ ਨੂੰ, ਵੀ ਇਦਾਂ ਨਹੀਂ ਜਾਂਦਾ ਜੀ।
ਕੱਲਾ ਹੁਣ ਬੈਗ ਹੀ ਰਹਿ ਗਿਆ, ਸ਼ੁਭਕਰਨ ਤਾਂ ਹੁਣ ਰਿਹਾ ਨਹੀਂ।
ਸਾਡੇ ਤਾਂ ਆਪ ਜੀ ਅਸੀਂ ਬਲਾਕ ਖੂਈਆਂ ਸਰਵਰ, ਜ਼ਿਲ੍ਹਾ ਫਾਜ਼ਿਲਕਾ, ਉਸ ਦਿਨ ਦੀਆਂ ਸਾਡੀਆਂ ਟਰਾਲੀਆਂ ਇੱਥੇ ਹੈ। ਮੇਰਾ ਛੋਟਾ ਬ੍ਰਦਰ ਇੱਥੇ ਹੈ। ਉਸ ਦਿਨ ਦਾ ਇਕੱਠੇ ਖਾਂਦੇ ਪੀਂਦੇ ਸੀ। ਉਹਨੇ ਸਾਨੂੰ ਤਾਂ ਉੱਥੇ ਦੱਸਿਆ ਤੇ ਫਿਰ ਅਸੀਂ ਤਾਂ ਅੱਜ ਪੰਜ ਸੱਤ ਜਣੇ ਅੱਜ ਇੱਥੇ ਪਹੁੰਚੇ ਹਾਂ ਘੰਟਾ ਪਹਿਲਾਂ ਹੀ। ਬਹੁਤ ਮੰਦਭਾਗੀ ਹੈ ਘਟਨਾ ਜੀ ਇਹ, ਪਰਿਵਾਰ ਲਈ, ਪਿੰਡ ਲਈ ਬਹੁਤ ਮਾੜੀ ਹੈ ਜੀ ਘਟਨਾ ਇਹ।
ਤਾਂ ਬਈ ਹੋਰ ਵੀ ਕੋਈ ਸੀਗਾ, ਕੋਈ ਦੱਸਿਆ ਹੋਵੇ ਕਦੇ? ਪਿੰਡ ਵਾਸੀ ਤਾਂ ਨਾਲ ਹੀ ਵੈਸੇ ਹੁੰਦੇ ਨੇ।
ਅਸੀਂ ਜਦੋਂ ਵੀ ਅਸੀਂ ਆਏ ਹਾਂ, ਇਕੱਠੇ ਰਹੇ ਹਾਂ, ਇਕੱਠੇ ਸਾਡਾ ਪ੍ਰਸਾਦਾ ਇਕੱਠਾ ਆ, ਨਾਲ ਹੀ ਟਰਾਲੀ ਸਾਡੀ ਹੈਗੀ ਤੇ ਬਹੁਤ ਚੰਗਾ ਮੁੰਡਾ ਸੀਗਾ, ਬਹੁਤ ਜਿੰਨਾ ਕਹਿ ਦੇਵੇ ਤੇ ਸਾਰਿਆਂ ਦੀ ਸੇਵਾ ਕਰਦਾ ਸੀਗਾ ਤੇ ਬਹੁਤ ਮੰਦਭਾਗੀ ਘਟਨਾ ਹੋਈ। ਇਹ ਸਾਰੀ ਮੋਦੀ ਸਰਕਾਰ ਦੀ ਤਾਨਾਸ਼ਾਹੀ ਹੈਗੀ ਤੇ ਸਾਡੇ ਕਿਸਾਨਾਂ ਨਾਲ ਬਹੁਤ ਧੱਕਾ ਕਰ ਰਹੀ ਹੈ, ਬਹੁਤ ਜਿੰਨਾ ਕਹਿ ਦੇਵੇ ਉਨਾ ਹੀ ਥੋੜਾ ਹੈ।
ਬਈ ਦੱਸ ਰਹੇ ਸੀਗੇ ਪਸ਼ੂ ਦਾ ਬੜਾ ਸ਼ੌਂਕ ਸੀਗਾ ਉਹਨੂੰ ਰੱਖਣ ਦਾ।
ਹਾਂਜੀ, ਬਹੁਤ ਸ਼ੌਂਕ ਸੀ ਜੀ। ਉਹਦੇ ਕੋਲੇ ਪ੍ਰਦਰਸ਼ਨੀ ਲਈ ਉਹਨੇ 24 ਤਰੀਕ ਨੂੰ ਆਪਦੇ ਉਹਦੇ ਕੋਲੇ ਝੋਟਾ ਸੀਗਾ ਜੀ। 24 ਤਰੀਕ ਨੂੰ ਚੜਿੱਕ ਡਿਸਟ੍ਰਿਕਟ ਮੋਗਾ ਜੀ ਵਿੱਚ ਉਹਨੇ ਪ੍ਰਦਰਸ਼ਨੀ ਤੇ ਲੈ ਕੇ ਜਾਣਾ ਸੀ। ਉਹਦੀ ਉਹ ਵੀ ਐਂਟਰੀ ਕਰਾਈ ਵੀ ਸੀ, ਐਂਟਰੀ ਕਰਾਈ ਵੀ ਸੀ। ਹਾਂਜੀ, ਉਹ 20 ਨੂੰ ਵਾਪਸ ਜਾਣਾ ਸੀ, ਉਹਨੇ ਵਾਪਸ ਜਾਣਾ ਸੀ।
20 ਨੂੰ ਵਾਪਸੀ ਜਾਣਾ।
ਫੇਰ ਕਹਿੰਦਾ ਵੀ ਨਹੀਂ, ਕਹਿੰਦਾ ਹੁਣ ਕੱਲ ਦੀ ਕਾਲ ਆ ਗਈ ਤਾਂ ਮੋਰਚੇ ਬੈਰੀਗੇਟ ਤੋੜ ਕੇ ਤਾਂ ਅੱਗੇ ਵੱਧ ਕੇ ਫੇਰ ਹੀ ਜਾਊਂਗਾ ਜੀ। 20 ਨੂੰ ਆਪਦਾ ਹੀ ਜਾ ਕੇ ਉਹਨੇ ਝੋਟੇ ਦੀ ਪ੍ਰਦਰਸ਼ਨੀ ਲਈ ਉਹਨੂੰ ਤਿਆਰ ਕਰਨਾ ਸੀਗਾ ਜੀ। ਪਰ ਕਹਿੰਦਾ ਨਹੀਂ, ਹੁਣ ਇੱਕ ਦਿਨ ਨਾਲ ਕੋਈ ਗੱਲ ਨਹੀਂ, ਕਹਿੰਦਾ ਇੱਕ ਹਫ਼ਤਾ ਹੋ ਗਿਆ ਮੈਨੂੰ ਇੱਥੇ, ਤਾਂ ਹੁਣ ਕੱਲ ਨੂੰ ਫਤਿਹ ਕਰਕੇ ਫੇਰ ਹੀ ਵਾਪਸ ਜਾਊਂਗਾ ਪਿੰਡ ਨੂੰ ਜੀ।
ਤਾਂ ਇਹ ਤਸਵੀਰਾਂ ਨੇ ਜਿੱਥੇ ਅਖੀਰਲਾ ਸਮਾਂ ਜਿਹੜਾ ਉਹ ਸ਼ੁਭਕਰਨ ਵੱਲੋਂ ਬਿਤਾਇਆ ਗਿਆ ਉਹਨਾਂ ਲੋਕਾਂ ਦੇ ਨਾਲ ਤੇ ਉਹਨਾਂ ਸੰਗੀ ਸਾਥੀਆਂ ਵੱਲੋਂ ਜਿਹੜਾ ਉਹ ਦੱਸਿਆ ਜਾ ਰਿਹਾ ਹੈ ਕਿ ਆਖੀਰਕਾਰ ਕਿਸ ਤਰ੍ਹਾਂ ਨਾਲ ਸ਼ੁਭਕਰਨ ਜਿਹੜਾ ਉਹ ਰੋਟੀਆਂ ਜਿਹੜਾ ਪਕਾਉਂਦਾ, ਆਟਾ ਗੁੰਨਦਾ, ਰੋਟੀਆਂ ਨੂੰ ਵੇਲਦਾ, ਤਾਂ ਕੁਝ ਇਸ ਤਰ੍ਹਾਂ ਦੇ ਸੁਭਾਅ ਦਾ ਜਿਹੜਾ ਸ਼ੁਭਕਰਨ ਸੀ ਤੇ ਇਸੇ ਟਰਾਲੀ ਦੇ ਵਿੱਚ ਉਹ ਬਹਿੰਦਾ, ਖਾਂਦਾ, ਉੱਠਦਾ, ਸੌਂਦਾ ਤੇ ਹੁਣ ਬਸ ਇੱਕ ਭਰਿਆ ਕੱਪੜਿਆਂ ਦੇ ਨਾਲ ਬੈਗ ਹੀ ਜਿਹੜਾ ਉਹ ਪੱਲੇ ਰਹਿ ਗਿਆ ਹੈ, ਕਿਉਂਕਿ ਸ਼ੁਭਕਰਨ ਹਮੇਸ਼ਾ ਹਮੇਸ਼ਾ ਲਈ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਉਹ ਆਖ ਗਿਆ ਹੈ। ਫਿਲਹਾਲ ਸਰਕਾਰ ਵੱਲੋਂ 1 ਕਰੋੜ ਦੀ ਇਨਾਮ ਦੀ ਰਾਸ਼ੀ ਹੈ ਜਿਹੜੀ ਉਹ ਸ਼ੁਭਕਰਨ ਦੇ ਪਰਿਵਾਰ ਨੂੰ ਜਿਹੜੀ ਆ ਉਹ ਪੰਜਾਬ ਸਰਕਾਰ ਨੇ ਜਾਰੀ ਕਰ ਦਿੱਤੀ ਹੈ ਤੇ ਇੱਕ ਸਰਕਾਰੀ ਨੌਕਰੀ ਜ਼ਰੂਰ ਜਿਹੜੀ ਆ ਉਹ ਸ਼ੁਭਕਰਨ ਦੇ ਪਰਿਵਾਰ ਦੇ ਵਿੱਚ ਦਿੱਤੀ ਹੈ, ਪਰ ਲੇਕਿਨ ਇਹਨਾਂ ਪੈਸਿਆਂ ਦੇ ਨਾਲ ਜਿਹੜਾ ਜਾਨ ਨੂੰ ਕਦੇ ਵੀ ਤੋਲਿਆ ਨਹੀਂ ਜਾ ਸਕਦਾ ਹੈਗਾ। ਤੇ ਫਿਲਹਾਲ ਹੁਣ ਇਹੀ ਉਡੀਕ ਹੈ ਕਿ ਪੰਜਾਬ ਸਰਕਾਰ ਕਾਰਵਾਈ ਹੈ ਜਿਹੜੀ ਉਹ ਹਰਿਆਣਾ ਦੇ ਉੱਤੇ ਕਰਦੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜ਼ੀਰੋ ਲਾਈਨ ਦੇ ਉੱਤੇ ਹਰਿਆਣਾ ਪ੍ਰਸ਼ਾਸਨ ਅੱਗੇ ਆ ਕੇ ਵਧਿਆ ਤੇ ਜਿਸ ਤਰ੍ਹਾਂ ਦੇ ਨਾਲ ਭੰਨਤੋੜ ਹੈ ਜਿਹੜੀ ਉਹਨਾਂ ਵੱਲੋਂ ਕੀਤੀ ਗਈ, ਕਿ ਉਸ ਦੇ ਉੱਤੇ ਐਕਸ਼ਨ ਹੈ ਜਿਹੜੀ ਉਹ ਪੰਜਾਬ ਸਰਕਾਰ ਲੈਂਦੀ ਹੈ ਜਾਂ ਨਹੀਂ, ਇਸ ਦੀ ਤਸਵੀਰ ਦੇਖਣੀ ਅਜੇ ਬਾਕੀ ਹੈ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ Samarpreet Singh, Khanauri border, Daily Post Punjab Haryana Himachal.